ਧੜੱਲੇਦਾਰ ਲੀਡਰ ਤੁਸੀਂ ਮੰਨੇ ਜਾਂਦੇ ਰਹੇ ਹੋ ਤੇ ਤੁਹਾਡੇ ਵੀ ਕਾਗਜ਼ ਨਹੀਂ ਭਰਨ ਦਿੱਤੇ ਗਏ।
250-300 ਗੁੰਡਾ ਜਿਹੜਾ ਅਨਸਰ ਸਾਡੇ ਇਲਾਕੇ ਦੇ ਵੀ ਘੱਟੋ ਘੱਟ 100 ਬੰਦਾ ਤਾਂ ਬਾਹਰ ਲਏ ਸੀ।
ਉਹ ਕਿਹਨੇ ਬੁਲਾਏ ਹੋਏ?
ਇਹ ਸਾਡੇ ਗੁਰਲਾਲ ਸਿੰਘ MLA ਨੇ। ਜਿਵੇਂ ਮੇਰੇ 11 ਕੈਂਡੀਡੇਟ ਸੀ, ਕਹਿੰਦੇ ਸਿਰਫ 11 ਹੀ ਬੰਦੇ ਤੇਰੇ ਅੰਦਰ ਜਾਣਗੇ। ਮੈਂ ਕਿਹਾ ਜੀ ਇਹ ਕਿਉਂ, ਇਹ ਤਾਂ ਕਦੇ ਅਸੂਲ ਹੀ ਨਹੀਂ ਹੋਇਆ। ਕਹਿੰਦੇ ਨਹੀਂ ਅਸੀਂ ਜਾਣ ਦੇਣੇ, ਸਾਨੂੰ ਤਾਂ ਉੱਪਰ। ਮੈਂ ਕਿਹਾ ਕਿਹਦੀਆਂ ਹਦਾਇਤਾਂ, ਸਾਹਮਣੇ ਗੁੰਡੇ ਖੜੇ ਆ, 200-250 ਬੰਦਾ ਖੜਿਆ। ਮੈਂ ਕਿਹਾ ਤੁਸੀਂ ਉਹਨਾਂ ਨੂੰ ਤਾਂ ਕਿਵੇਂ ਜਾਣਦੇ ਆ, ਸਾਨੂੰ ਕਿਵੇਂ ਰੋਕ ਰਹੇ ਆ? ਕਹਿੰਦੇ ਸਰਕਾਰ ਦਾ ਹੁਕਮ ਹੈ MLA ਸਾਹਿਬ ਦਾ। ਮੈਂ ਹਾਂ, ਕਹਿੰਦੇ MLA ਸਾਹਿਬ ਦਾ ਹੁਕਮ ਆ, ਗੁਰਲਾਲ ਸਿੰਘ ਘਨੌਰ ਦਾ।
ਪੁਲਿਸ ਕਹਿੰਦੀ MLA ਦਾ ਹੁਕਮ ਹੈ। ਕਿਹੜੇ MLA ਦੀ ਗੱਲ ਕਰ? ਤੁਸੀਂ ਜਦੋਂ ਅੰਦਰ ਹੀ ਚਲੇ ਗਏ ਸੀਗੇ ਕਾਗਜ਼ ਭਰਨ, ਫਿਰ ਕੀ ਹੋਇਆ? ਫਿਰ ਤੁਹਾਨੂੰ ਕੀ ਕਹਿੰਦੇ?
ਨਹੀਂ, ਕਾਗਜ਼ ਉਹ ਬਿਲਕੁਲ ਕਾਗਜ਼ ਭਰਨ ਵਾਲੀ ਥਾਂ 'ਤੇ ਨਹੀਂ ਲੈ ਕੇ ਗਏ ਸਾਨੂੰ। ਉਸ ਤੋਂ ਥੋੜ੍ਹੀ ਜਿਹੀ ਦੂਰੀ 'ਤੇ ਇੱਕ ਦਫ਼ਤਰ ਸੀਗਾ, ਉਹਦੇ ਅੰਦਰ ਕਮਰੇ ਦੇ ਅੰਦਰ ਹੀ ਸਾਨੂੰ ਬਿਠਾ ਤਾ।
ਕੌਣ ਲੈ ਕੇ ਗਿਆ ਸੀ
ਪੁਲਿਸ ਵਾਲੇ ਜਿੰਨੇ ਵੀ ਇੰਸਪੈਕਟਰ ਸੀਗੇ, ਸ਼ੰਭੂ ਵਾਲੇ ਸੀ, ਵੀ ਤੁਹਾਡੇ ਕਾਗਜ਼ ਭਰਾਉਂਦੇ ਹਾਂ ਅਸੀਂ, ਥੋੜ੍ਹੀ ਵੇਟ ਕਰੋ ਤੁਸੀਂ।
ਤੁਹਾਨੂੰ? ਕੀ ਕਹਿ ਕੇ ਲੈ ਕੇ ਗਏ ਸੀ? ਫਿਰ ਅੰਦਰ ਲਿਆ ਕੇ ਇੱਕ ਪਾਸੇ ਬਿਠਾਤਾ।
ਅੰਦਰ ਲਿਆ, ਇੱਕ ਪਾਸੇ ਕਮਰੇ 'ਚ, ਬਾਹਰੋਂ ਲੋਕ ਕਰਤੇ ਅਤੇ ਅੰਦਰ ਬਿਠਾ ਤੇ।
ਅੱਛਾ, MLA ਸਾਹਿਬ ਕਹਿੰਦੇ ਬੰਦੀ ਬਣਾ ਲਿਆ ਤੁਹਾਡੇ ਬੰਦਿਆਂ ਨੂੰ, ਤੁਹਾਨੂੰ ਪਤਾ ਨਹੀਂ ਲੱਗਿਆ ਬਾਹਰ?
ਅਸੀਂ ਦੂਰ ਸੀ ਨਾ ਜੀ, 500 ਮੀਟਰ ਤੇ ਸੀ, ਉੱਥੇ ਤੱਕ ਇਹਨਾਂ ਦੇ ਫੋਨ ਬਾਹਰ ਰਖਾ ਲਏ, ਕੋਈ ਮੈਸੇਜ ਨਹੀਂ ਜਾਣਦੇ ਆ।
ਤੁਹਾਨੂੰ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ।
ਜੇ ਸਾਨੂੰ ਮਾੜਾ ਪਤਾ ਲੱਗ ਜਾਂਦਾ ਵੀ ਇਹ ਬੰਦੀ ਬਣਾਏ ਹੋਏ ਆ, ਅਸੀਂ ਛਾਲ ਮਾਰ ਕੇ ਆਪਣੇ ਬੰਦੇ ਛੁਡਾਉਂਦੇ। ਸਾਨੂੰ ਤਾਂ ਇਹ ਵੀ ਸਾਡੇ ਬੰਦੇ ਕਾਗਜ਼ ਭਰ ਰਹੇ ਨੇ। ਜੋ ਕੇਜਰੀਵਾਲ ਝੂਠੇ ਸੁਪਨੇ ਦਿਖਾ ਰਿਹਾ ਸੀ, ਮੈਂ ਤਾਂ ਬਹਾਲ ਕਰੂੰਗਾ, ਮੈਂ ਸੰਵਿਧਾਨ ਦੀ ਰਾਖੀ ਕਰੂੰਗਾ, ਮੈਂ ਇਹ ਕਰੂੰਗਾ, ਇਹ ਸੰਵਿਧਾਨ ਦੀ ਰਾਖੀ ਆ। ਪਹਿਲਾਂ ਸਾਡੀ ਨਗਰ ਪੰਚਾਇਤ ਆ ਘਨੌਰ ਦੀ, SDM ਦਫ਼ਤਰ ਹੁੰਦਾ ਰਾਜਪੁਰੇ, ਸਾਡੇ ਕਾਗਜ਼ ਹਮੇਸ਼ਾ ਰਾਜਪੁਰੇ ਭਰੇ ਆ। ਇਸ ਵਾਰ ਇਹਨਾਂ ਨੇ ਉੱਥੋਂ ਦਫ਼ਤਰ ਸ਼ਿਫਟ ਕਰਕੇ ਸਾਡੇ ਨਾਇਬ ਤਹਿਸੀਲਦਾਰ ਦੇ ਦਫ਼ਤਰ SDM ਸਾਹਿਬ ਨੂੰ ਬਿਠਾ ਕੇ ਉੱਥੇ ਕਾਗਜ਼ ਲੈਣੇ ਸ਼ੁਰੂ ਕਰੇ ਆ। ਤੇ ਇਹਨਾਂ ਨੂੰ ਇਹ ਸੀ ਵੀ ਅਸੀਂ ਆਪਣੇ ਹਲਕੇ 'ਚ ਅਸੀਂ ਕਿਵੇਂ ਇਹਨਾਂ ਨੂੰ ਕਾਗਜ਼ ਭਰਨ ਤੋਂ ਕਿਵੇਂ ਰੋਕਣਾ। ਪੁਲਿਸ ਨਾਲ ਰਲ ਕੇ ਜਿੰਨੇ ਪਟਿਆਲੇ ਦੇ 307 ਦੇ ਪਰਚਿਆਂ ਵਾਲੇ ਬੰਦੇ ਇਨਸਾਨ ਜਿਹੜੇ ਪੁਲਿਸ ਦੇ ਭਗੌੜੇ ਆ, ਉਹ ਗੇਟ ਤੇ ਪੁਲਿਸ ਦੇ ਸਾਹਮਣੇ ਖੜੇ ਸੀ। ਪੁਲਿਸ ਤੇ ਪੂਰਾ ਨਾਕਾ ਲੱਗਿਆ ਸੀ। ਇਹ ਪੁਲਿਸ ਅਫਸਰਾਂ ਦਾ 3-4 ਇੰਸਪੈਕਟਰ ਸੀ, ਇੱਕ ਖੇੜੀ ਗੰਨੇ ਵਾਲਾ, ਇੱਕ ਸੰਭੂ ਵਾਲਾ, ਇੱਕ ਸਾਡੇ ਘਨੌਰ ਵਾਲਾ DSP ਸਾਹਿਬ ਸੀ, 2-3 ਇੰਸਪੈਕਟਰ ਨੇ ਬਾਹਰੋਂ ਬੁਲਾਏ ਹੋਏ ਸੀ। ਜਿਹੜੇ ਇੱਥੇ ਮੌਜੂਦਾ ਇੰਸਪੈਕਟਰ ਸੀ ਸਾਡੇ ਵਿਰਕ ਸਾਹਿਬ, ਉਹਨਾਂ ਨੂੰ ਪੁੱਛਿਆ ਵੀ ਸਾਹਿਬ ਸਿੰਘ ਜੀ ਇਹ ਕੀ ਹੋ ਰਿਹਾ? ਕਹਿੰਦਾ ਵੀ ਇਹ ਤਾਂ ਮੇਲਾ ਦੇਖਣ ਆਏ ਹੋਏ ਨੇ, ਟੀਚਰਾਂ ਕਰ ਰਹੇ ਉਲਟਾ ਸਾਨੂੰ।
ਅੱਛਾ,
ਮੈਂ ਕਿਹਾ ਜੀ ਮੇਲਾ ਇੱਥੇ ਕਾਗਜ਼ ਗੇਟ ਦੇ ਸਾਹਮਣੇ ਮੇਲਾ ਲੱਗਿਆ।
ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਪੁਲਿਸ ਦੇ ਵੱਲੋਂ, ਪਰ ਜਿਹੜੇ ਉਹਨਾਂ ਦੇ ਕਾਗਜ਼ ਖੋਹਣ ਵਾਲੇ ਬੰਦੇ ਸੀ ਉਹ ਫਿਰ ਅੰਦਰ ਕਿਵੇਂ ਪਹੁੰਚ ਗਏ?
ਸਾਰੀ ਪੁਲਿਸ ਨੇ ਰਲ ਕੇ ਪੂਰਾ ਪਲਾਨ ਸੀ। ਪਲਾਨ ਦੇ ਨਾਲ ਮੈਨੂੰ ਲੱਗਦਾ ਉੱਪਰ ਤੋਂ ਲੈ ਕੇ SSP, ਮੈਂ 2-3 ਵਾਰ SSP ਸਾਹਿਬ ਨੂੰ ਫੋਨ ਕਰਿਆ, ਸਰਪੰਚੀ ਕਰਿਆ, ਚੱਕਦੇ ਰਹੇ, ਕਿਸੇ ਨੇ ਫੋਨ ਨਹੀਂ ਚੱਕਿਆ। ਕਦੇ ਵੀ ਅੱਜ ਤੱਕ ਜਦੋਂ ਦੀ ਕਮੇਟੀ ਬਣੀ ਆ ਜਾਂ ਜਦੋਂ ਵੀ ਕਾਰਪੋਰੇਸ਼ਨ ਕਮੇਟੀਆਂ ਚੋਣਾਂ ਹੋਣ ਲੱਗੀਆਂ, ਮੈਂ ਵੀ 30-35 ਸਾਲ ਦਾ ਮੈਨੂੰ ਪੋਲੀਟੀਕਲ ਤਜਰਬਾ ਹੈਗਾ, ਕਦੇ ਵੀ ਇਹੋ ਜਿਹਾ ਕੰਮ ਅੱਜ ਤੱਕ ਨਾ ਹੋਇਆ, ਨਾ ਕਿਸੇ ਨੇ ਕੀਤਾ।
ਪੰਜਾਬ 'ਚ ਨਗਰ ਨਿਗਮ, ਕੌਂਸਲ ਅਤੇ ਨਗਰ ਪੰਚਾਇਤ ਦੀਆਂ ਚੋਣਾਂ ਚੱਲ ਰਹੀਆਂ ਨੇ ਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਖਾਸ ਕਰਕੇ ਪਟਿਆਲੇ 'ਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਉਹ ਸਭ ਦੇ ਸਾਹਮਣੇ ਸੀ। ਸ਼ਰੇਆਮ ਗੁੰਡੇ ਜਿਹੜੇ ਸੱਤਾਧਾਰੀ ਧਿਰ ਦੀ ਸ਼ਹਿ ਦੇ ਉੱਪਰ ਉਮੀਦਵਾਰਾਂ ਤੋਂ ਕਾਗਜ਼ਾਤ ਖੋਹ ਕੇ ਭੱਜਦੇ ਰਹੇ, ਨੋਮੀਨੇਸ਼ਨ ਪੇਪਰ ਖੋਹ ਕੇ ਭੱਜਦੇ ਰਹੇ, ਪਰ ਪੁਲਿਸ ਮੂਕ ਦਰਸ਼ਕ ਬਣਦੀ ਖੜੀ ਦੇਖਦੀ ਰਹੀ। ਘਨੌਰ ਦਾ ਤੁਹਾਨੂੰ ਅਜਿਹਾ ਵਾਕਿਆ, ਅਜਿਹੀ ਹਾਲਾਤ ਤੁਹਾਨੂੰ ਦੱਸਣ ਜਾ ਰਿਹਾ ਜਿਸ ਨੂੰ ਸੁਣ ਕੇ ਤੁਹਾਨੂੰ ਹੈਰਾਨੀ ਹੋਊਗੀ ਕਿ ਕਿਵੇਂ ਆਖਰ ਵਿਰੋਧੀ ਧਿਰ ਨੂੰ ਸੱਤਾਧਾਰੀ ਧਿਰ ਦੀ ਸ਼ਹਿ ਦੇ ਉੱਪਰ ਕਾਗਜ਼ੀ ਭਰਨ ਨਹੀਂ ਦਿੱਤੇ ਗਏ। ਮੇਰੇ ਨਾਲ ਸਾਬਕਾ MLA ਘਨੌਰ ਤੋਂ ਮਦਨ ਲਾਲ ਜਲਾਲਪੁਰ ਅਤੇ ਉਹਨਾਂ ਦੇ ਸਾਥੀ ਕਮਲ ਨੇ, ਜਿਹੜੇ ਕਿ ਕਾਗਜ਼ ਭਰਨ ਗਏ ਸੀਗੇ, ਪਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਗਿਆ, ਉਹ ਤੁਹਾਨੂੰ ਪੂਰੀ ਕਹਾਣੀ ਦੱਸਾਂਗੇ। MLA ਸਾਹਿਬ, ਸਾਬਕਾ MLA ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਪਹਿਲਾਂ ਤਾਂ ਇਹ ਦੱਸਿਓ ਜੀ ਕਿ ਪਟਿਆਲੇ ਦੇ ਵਿੱਚ ਤਾਂ ਅਸੀਂ ਗੁੰਡਾਗਰਦੀ ਦੇਖੀ, ਤੁਹਾਡੇ ਚਲੋ ਘਨੌਰ ਹੈ ਤਾਂ ਪਟਿਆਲੇ ਜ਼ਿਲ੍ਹੇ 'ਚ ਹੀ ਆ, ਤੁਹਾਡੇ ਵੀ ਕਾਗਜ਼ ਜਿਹੜੇ ਧੜੱਲੇਦਾਰ ਲੀਡਰ ਤੁਸੀਂ ਮੰਨੇ ਜਾਂਦੇ ਰਹੇ ਹੋ, ਤੇ ਤੁਹਾਡੇ ਵੀ ਕਾਗਜ਼ ਨਹੀਂ ਭਰਨ ਦਿੱਤੇ ਗਏ?
ਸਿੱਧੂ ਸਾਹਿਬ, ਜਿਹੜਾ ਐਤਕੀ ਇਹਨਾਂ ਨੇ ਬਣਾਇਆ ਨਾ ਸਿਸਟਮ, ਇਹ ਸਾਰੇ MLA ਨੇ ਮੀਟਿੰਗ ਕਰਕੇ ਪਹਿਲਾਂ ਪੰਚਾਇਤਾਂ ਚੋਣਾਂ ਕਿਵੇਂ ਲੁੱਟਣੀਆਂ, ਕਿਵੇਂ ਅਸੀਂ ਆਪਣੇ ਸਰਪੰਚ ਬਣਾਉਣੇ ਆ, ਕਿਵੇਂ ਕਾਗਜ਼ ਲਿਸਟਾਂ ਬਣਾ ਕੇ ਕਰੀਆਂ। ਉਸ ਤੋਂ ਬਾਅਦ ਇਹਨਾਂ ਦਾ ਉੱਥੋਂ ਹੌਸਲੇ ਬੁਲੰਦ ਹੁੰਦੇ ਹੋਏ ਪਹਿਲਾਂ ਸਾਡੀ ਨਗਰ ਪੰਚਾਇਤ ਆ ਘਨੌਰ ਦੀ, SDM ਦਫ਼ਤਰ ਹੁੰਦਾ ਰਾਜਪੁਰੇ, ਸਾਡੇ ਕਾਗਜ਼ ਹਮੇਸ਼ਾ ਰਾਜਪੁਰੇ ਭਰੇ ਆ। ਇਸ ਵਾਰ ਇਹਨਾਂ ਨੇ ਉੱਥੋਂ ਦਫ਼ਤਰ ਸ਼ਿਫਟ ਕਰਕੇ ਸਾਡੇ ਨਾਇਬ ਤਹਿਸੀਲਦਾਰ ਦੇ ਦਫ਼ਤਰ SDM ਸਾਹਿਬ ਨੂੰ ਬਿਠਾ ਕੇ ਉੱਥੇ ਕਾਗਜ਼ ਲੈਣੇ ਸ਼ੁਰੂ ਕਰੇ ਆ। ਤੇ ਇਹਨਾਂ ਨੂੰ ਇਹ ਸੀ ਵੀ ਅਸੀਂ ਉੱਥੇ ਜਿਹੜਾ ਰਾਜਪੁਰਾ ਹੈਗਾ ਦੂਜਾ ਹਲਕਾ ਪੈਂਦਾ, ਆਪਣੇ ਹਲਕੇ 'ਚ ਅਸੀਂ ਕਿਵੇਂ ਇਹਨਾਂ ਨੂੰ ਕਾਗਜ਼ ਭਰਨ ਤੋਂ ਕਿਵੇਂ ਰੋਕਣਾ। ਮੈਂ ਇਹ ਗੱਲ ਕਹੂੰਗਾ, ਪਹਿਲੀ ਵਾਰੀ ਜ਼ਿੰਦਗੀ 'ਚ ਹੋਇਆ ਵੀ ਪੁਲਿਸ ਨਾਲ ਰਲ ਕੇ ਜਿੰਨੇ ਪਟਿਆਲੇ ਦੇ 307 ਦੇ ਪਰਚਿਆਂ ਵਾਲੇ ਬੰਦੇ ਇਨਸਾਨ ਜਿਹੜੇ ਪੁਲਿਸ ਦੇ ਭਗੌੜੇ ਆ, ਉਹ ਗੇਟ 'ਤੇ ਪੁਲਿਸ ਦੇ ਸਾਹਮਣੇ ਖੜ੍ਹੇ ਸੀ। ਜਦੋਂ ਮੈਂ 11 ਤਰੀਕ ਨੂੰ ਸਵੇਰਾ ਲਾਸਟ ਦਿਨ ਸੀ ਨਾ, ਸਾਨੂੰ ਪਤਾ ਲੱਗਿਆ ਵੀ ਉਹਨੇ 300-400 ਬੰਦਾ ਉੱਥੇ ਇਕੱਠਾ ਕਰਿਆ ਵਾ ਵੀ ਸਾਡੇ ਬੰਦਿਆਂ ਦੀਆਂ ਪੱਗਾਂ ਲਾਹਣਗੇ, ਸਾਡੇ ਬੰਦਿਆਂ ਦੇ ਇਹਨਾਂ ਨੇ ਫਾਈਲਾਂ ਫੜ ਕੇ ਪਾੜ ਦੇਣੀਆਂ, ਵੀ ਕਾਗਜ਼ ਨਹੀਂ ਭਰਨ ਦੇਣੇ। ਮੈਂ ਸਵੇਰੇ ਮੈਂ ਕਿਹਾ ਮੈਂ ਆਪ ਜਾ ਕੇ ਦੇਖ ਕੇ ਆਵਾਂ ਆਪਣੀਆਂ ਅੱਖਾਂ ਨਾਲ ਕੀ ਹੋ ਰਿਹਾ। ਜਦੋਂ ਮੈਂ ਉੱਥੇ ਗਿਆ, ਪੁਲਿਸ 'ਤੇ ਪੂਰਾ ਨਾਕਾ ਲੱਗਿਆ ਸੀ, ਇਹ ਪੁਲਿਸ ਅਫਸਰਾਂ ਦਾ 3-4 ਇੰਸਪੈਕਟਰ ਸੀ, ਇੱਕ ਖੇੜੀ ਗੰਨੇ ਵਾਲਾ, ਇੱਕ ਸੰਭੂ ਵਾਲਾ, ਇੱਕ ਸਾਡੇ ਘਨੌਰ ਵਾਲਾ DSP ਸਾਹਿਬ ਸੀ, 2-3 ਇੰਸਪੈਕਟਰ ਨੇ ਬਾਹਰੋਂ ਬੁਲਾਏ ਹੋਏ ਸੀ ਤੇ ਨਾਲ ਉੱਥੇ 250-300 ਗੁੰਡਾ ਜਿਹੜਾ ਅਨਸਰ ਸਾਡੇ ਇਲਾਕੇ ਦੇ ਵੀ ਘੱਟੋ ਘੱਟ 100 ਬੰਦਾ ਤਾਂ ਬਾਹਰਲਾ ਹੀ ਸੀ।
ਉਹ ਕਿਹਨੇ ਬੁਲਾਏ ਹੋਏ ਸੀ?
ਇਹ ਸਾਡੇ ਗੁਰਲਾਲ ਸਿੰਘ MLA ਨੇ। ਵੀ ਸਿਰਫ ਇਸ ਕਰਕੇ ਵੀ ਮੈਂ ਇਸ ਵਾਰ ਕਿਸੇ ਵੀ ਅਪੋਜੀਸ਼ਨ ਨੂੰ, ਇਕੱਲੇ ਕਾਂਗਰਸ ਨੂੰ ਨਹੀਂ, BJP Akali Dal ਨੂੰ, ਕਿਸੇ ਨੂੰ ਕਾਗਜ਼ ਨਹੀਂ ਭਰਨ ਦੇਣੇ, ਵੀ ਜਿਹੜਾ ਵੀ ਬੰਦਾ ਆਊਗਾ ਅਸੀਂ ਫਾਈਲਾਂ ਖੋਹ ਕੇ ਇਹਨਾਂ ਅੱਗੇ ਫਾੜ ਦਾਂਗੇ ਜਾਂ ਇਹਨੂੰ ਅੰਦਰ ਤੱਕ ਨਹੀਂ ਜਾਣ ਦੇਵਾਂਗੇ। ਪਰ ਜਦੋਂ ਅਸੀਂ ਇਹ ਸਾਰਾ ਕੁਝ ਦੇਖਿਆ, ਮੈਂ ਪੁੱਛਿਆ ਵੀ ਇਹ ਕੀ ਹੋ ਰਿਹਾ, ਵੀ ਇਹ ਬੰਦੇ ਕਾਗਜ਼ ਭਰਨ ਆਏ ਨੇ, ਵੀ ਇਹਨਾਂ ਦਾ ਹਲਕਾ ਵੀ ਹੈ ਨਹੀਂ। ਮੈਂ ਜਿਹੜੇ ਉੱਥੇ ਮੌਜੂਦਾ ਇੰਸਪੈਕਟਰ ਸੀ ਸਾਡੇ ਵਿਰਕ ਸਾਹਿਬ, ਉਹਨਾਂ ਨੂੰ ਪੁੱਛਿਆ ਵੀ ਸਾਹਿਬ ਸਿੰਘ ਜੀ ਇਹ ਕੀ ਹੋ ਰਿਹਾ? ਕਹਿੰਦਾ ਵੀ ਇਹ ਤਾਂ ਮੇਲਾ ਦੇਖਣ ਆਏ ਹੋਏ ਨੇ, ਟੀਚਰਾਂ ਕਰ ਰਹੇ ਉਲਟਾ ਸਾਨੂੰ।
ਅੱਛਾ।
ਮੈਂ ਕਿਹਾ ਜੀ ਮੇਲਾ ਇੱਥੇ ਕਾਗਜ਼ ਗੇਟ ਦੇ ਸਾਹਮਣੇ ਮੇਲਾ ਲੱਗਿਆ।
ਕਹਿੰਦਾ ਜੀ ਮੇਲਾ ਹੀ ਹੈ ਜੀ, ਜਿਹੜਾ ਮੇਲਾ ਦੇਖਣ ਆਏ ਨੇ ਅੱਜ ਇਹਦੇ ਵੀ। ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਇੱਥੇ ਜਦੋਂ ਬੰਦੇ ਕਾਗਜ਼ ਭਰਨ ਆਏਂਗੇ ਤੇ ਵੋਟਾਂ ਇਹਨਾਂ ਤੋਂ ਫਾਈਲਾਂ ਖੋਹੀਆਂ ਜਾਣਗੀਆਂ, ਇਹਨਾਂ ਦੀਆਂ ਪੱਗਾਂ ਲਾਵਾਂਗੇ, ਇਹਨਾਂ ਨੂੰ ਕੁੱਟਾਂ ਮਾਰਾਂਗੇ। ਉਹ ਉਸ ਨੂੰ ਮੇਲਾ ਦੱਸ ਰਹੇ ਸੀ ਵੀ ਜਿਵੇਂ ਕੋਈ ਬੜੀ ਵਡਿਆਈ ਹੁੰਦੀ ਆ ਵੀ ਇੱਕ ਜਿਹੜਾ ਪੁਲਿਸ ਇੰਸਪੈਕਟਰ ਹੁੰਦਾ ਨਾ, ਉਹ ਸਭ ਦਾ ਸਾਂਝਾ ਹੁੰਦਾ, ਜਿਹੜਾ SHO ਥਾਣੇ ਦਾ ਸਾਂਝਾ ਹੁੰਦਾ।
ਬਿਲਕੁਲ।
ਉਹ ਬੰਦਾ ਕਹਿੰਦਾ ਵੀ ਤੁਸੀਂ ਗੇਟ ਦੇ ਅੰਦਰ ਨਹੀਂ ਜਾ ਸਕਦੇ। ਮੈਂ ਜੀ SDM ਸਾਹਿਬ ਬੈਠੇ ਆ, ਅਸੀਂ ਕੋਈ ਗੱਲ ਤਾਂ ਕਰ ਸਕਦੇ।
ਨਹੀਂ।
ਕਹਿੰਦੇ ਅੰਦਰ ਨਹੀਂ ਕੋਈ ਜਾ ਸਕਦਾ। ਮੈਂ ਜੀ ਕਿਉਂ? ਮੈਂ ਕਿਹਾ ਇਹ ਤਾਂ ਸਬ ਤਹਿਸੀਲ ਆ, ਇੱਥੇ ਦਾ ਸਬ ਤਹਿਸੀਲ ਦਾ ਕੰਮ ਥੋੜ੍ਹੀ ਰੋਕਿਆ, ਤਹਿਸੀਲ ਦੇ ਵਿੱਚ ਤਾਂ ਕੋਈ ਜਾ ਹੀ ਸਕਦਾ ਨਾ ਅੰਦਰ ਸਾਰੇ। ਮੈਂ ਕਿਹਾ ਆਰਦੀ ਨਵੀਸ ਬੈਠੇ ਆ, ਕਿਸੇ ਨੇ ਫੋਟੋ ਕਾਪੀ ਕਰਨੀ ਆ।
ਪਰ ਉਹਨਾਂ ਦੇ ਜਿਹੜੇ ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਪੁਲਿਸ ਦੇ ਵੱਲੋਂ, ਪਰ ਜਿਹੜੇ ਉਹਨਾਂ ਦੇ ਕਾਗਜ਼ ਖੋਹਣ ਵਾਲੇ ਬੰਦੇ ਸੀ ਉਹ ਫਿਰ ਅੰਦਰ ਕਿਵੇਂ ਪਹੁੰਚ ਗਏ?
ਹਾਂਜੀ, ਨਹੀਂ ਮੈਂ ਤਾਂ ਕਹਿੰਦਾ ਉਹ ਤਾਂ ਸਾਹਮਣੇ ਖੜੇ ਸੀ ਉਹਨਾਂ ਦੇ। ਮੈਂ ਇਹੀ ਤਾਂ ਗੱਲ ਕਹੀ ਨਾ ਵੀ ਇਹ ਬੰਦੇ ਤੁਸੀਂ ਕਾਹਦੇ ਵਾਸਤੇ ਬੁਲਾਏ? ਕਹਿੰਦਾ ਮੇਲਾ ਦੇਖਣ ਲਈ ਆਏ ਨੇ। ਮੈਂ ਮੇਲਾ ਕਿਹਦਾ, ਕੌਣ ਮੇਲਾ ਲਾਊਗਾ ਜਿਹੜਾ ਜਿੱਥੇ ਮੇਲਾ ਲੱਗੂਗਾ? ਮੇਰੇ ਕਹਿਣ ਦਾ ਬਸ ਸਾਰੀ ਪੁਲਿਸ ਨੇ ਰਲ ਕੇ ਪੂਰਾ ਪਲਾਨ ਸੀ। ਪਲਾਨ ਦੇ ਨਾਲ ਮੈਨੂੰ ਲੱਗਦਾ ਉੱਪਰ ਤੋਂ ਲੈ ਕੇ SSP, ਮੈਂ ਦੋ ਤਿੰਨ ਵਾਰ SSP ਸਾਹਿਬ ਨੂੰ ਫੋਨ ਕਰਿਆ, ਸਰਪੰਚੀ ਕਰਿਆ, ਚੱਕਦੇ ਰਹੇ, ਕਿਸੇ ਨੇ ਫੋਨ ਨਹੀਂ ਚੱਕਿਆ। DC ਨੇ ਨਹੀਂ ਫੋਨ ਚੱਕਿਆ, SSP ਨੇ ਨਹੀਂ ਫੋਨ ਚੱਕਿਆ, ਕਿਸੇ ਅਫਸਰ ਨੇ ਸਾਡੀ ਸੁਣਵਾਈ ਨਹੀਂ ਕਰੀ। DSP ਨੂੰ ਮੈਂ ਫੋਨ ਕਰੇ, ਮੈਂ ਵੀ ਇਹਨਾਂ ਨੂੰ ਰੋਕੋ, ਇਹ ਕੀ ਹਾਲ ਹੋ ਰਿਹਾ, ਕਿਸੇ ਨੇ ਫੋਨ ਹੀ ਨਹੀਂ ਚੱਕਿਆ। ਤੇ ਫਿਰ ਕੀ ਹੋਇਆ, ਜਦੋਂ ਅਸੀਂ ਸਾਰੇ ਇਕੱਠੇ ਹੋਏ ਵੀ ਹੁਣ ਹਾਲ ਕੀ ਵੀ ਪਰਚਾ ਕਿਵੇਂ ਭਰੀਏ, BJP ਵਾਲੇ ਵੀ ਕਹਿਣ ਲੱਗੇ ਵੀ ਆਪਾਂ ਚਲੋ ਇਕੱਠੇ ਹੋ ਜਾਂਦੇ, ਇਕੱਠੇ ਹੋ ਕੇ ਦੇਖਦੇ ਹਾਂ ਭਰ ਕੇ ਸਾਰੇ, ਤੁਸੀਂ ਵੀ ਇਕੱਠੇ ਹੋ, ਆਪਾਂ ਇਕੱਠੇ ਹੋ ਕੇ ਚੱਲਦੇ ਹਾਂ। ਜਦੋਂ ਅਸੀਂ ਗਏ, ਇਹਨਾਂ ਨੇ ਸਾਨੂੰ 500 ਮੀਟਰ ਪਿੱਛੇ ਨਾਕੇ ਲਾ ਕੇ ਤਿੰਨ ਚਾਰ ਇੰਸਪੈਕਟਰ ਖੜ੍ਹੇ ਸੀ, ਪੂਰੀ ਸੜਕ ਬੰਦ ਕਰ ਲਈ ਵੀ ਅਸੀਂ ਜਿਹੜਾ ਸਿਰਫ ਕੈਂਡੀਡੇਟਾਂ ਨੂੰ ਅੰਦਰ ਜਾਣ ਦੇਵਾਂਗੇ। ਤੇ ਕੈਂਡੀਡੇਟਾਂ ਨੂੰ ਕੀ ਜਲਾਲਤ ਕਰੀ ਵੀ ਤੁਹਾਡਾ I card ਦਿਖਾਓ ਜੀ, ਤੁਹਾਡੇ ਕਾਗਜ਼ ਦਿਖਾਓ ਜੀ, ਕਿਹੜਾ ਬੰਦਾ ਕਾਗਜ਼ ਭਰਿਆ। ਅਸੀਂ ਕਿਹਾ ਨਾਲ ਪ੍ਰਪੋਜ਼ਰ ਵੀ ਹੈਗੇ, ਕਹਿੰਦੇ ਪ੍ਰਪੋਜ਼ਰ ਦੀ ਲੋੜ ਹੀ ਨਹੀਂ ਹੈ। ਮੈਂ ਜੀ ਹਮੇਸ਼ਾ ਅਸੀਂ ਕਾਗਜ਼ ਭਰਿਆ, ਅਸੀਂ ਵੀ ਚੋਣਾਂ ਲੜੀਆਂ, ਜਦੋਂ ਅੰਦਰ ਕਾਗਜ਼ ਭਰਦਾ ਉਹਦਾ ਪ੍ਰਪੋਜ਼ਰ ਨਾਲ ਜਾਂਦਾ, ਇਹਨਾਂ ਨੇ ਪ੍ਰਪੋਜ਼ਰ ਵੀ ਨਾਲ ਜਾਣ ਦਿੱਤੇ। ਜਿਨ੍ਹਾਂ ਦੇ ਅਸੀਂ ਨਾਲ ਕਾਗਜ਼ ਨਾਲ ਹੋਰ ਭਰਾਏ ਸੀ ਉਹਨਾਂ ਨੂੰ ਜਾਂਦਾ ਸਿਰਫ, ਜਿਵੇਂ ਮੇਰੇ 11 ਕੈਂਡੀਡੇਟ ਸੀ, ਕਹਿੰਦੇ ਸਿਰਫ 11 ਹੀ ਬੰਦੇ ਤੇਰੇ ਅੰਦਰ ਜਾਣਗੇ। ਮੈਂ ਕਿਹਾ ਜੀ ਇਹ ਕਿਉਂ, ਇਹ ਤਾਂ ਕਦੇ ਅਸੂਲ ਹੀ ਨਹੀਂ ਹੋਇਆ। ਕਹਿੰਦੇ ਨਹੀਂ ਅਸੀਂ ਜਾਣ ਦੇਣੇ, ਸਾਨੂੰ ਤਾਂ ਉੱਪਰ। ਮੈਂ ਕਿਹਦੀਆਂ ਹਦਾਇਤਾਂ, ਸਾਹਮਣੇ ਗੁੰਡੇ ਖੜੇ ਆ, 200-250 ਬੰਦਾ ਖੜਿਆ। ਮੈਂ ਕਿਹਾ ਤੁਸੀਂ ਉਹਨਾਂ ਨੂੰ ਤਾਂ ਕਿਵੇਂ ਜਾਣਦੇ ਆ, ਸਾਨੂੰ ਕਿਵੇਂ ਰੋਕ ਰਹੇ ਨੇ? ਕਹਿੰਦੇ ਸਰਕਾਰ ਦਾ ਹੁਕਮ MLA ਸਾਹਿਬ ਦਾ।
ਅੱਛਾ, ਪੁਲਿਸ ਕਹਿੰਦੀ MLA ਦਾ ਹੁਕਮ ਹੈ।
ਮੈਂ ਕਿਹਾ ਜੀ ਹਾਂ, ਕਹਿੰਦੇ MLA ਸਾਹਿਬ ਦਾ ਹੁਕਮ ਆ।
ਕਿਹੜੇ MLA ਦੀ ਗੱਲ ਕਰ ਰਹੇ?
ਗੁਰਲਾਲ ਸਿੰਘ ਘਨੌਰ ਦਾ।
ਅੱਛਾ।
ਮੈਂ ਕਿਹਾ ਜੀ ਗੁਰਲਾਲ ਸਿੰਘ ਘਨੌਰ ਨੂੰ ਕੀ ਹੈ? ਮੈਂ ਕਿਹਾ ਕਮਾਲ ਹੈ ਜੀ, ਗੁਰਲਾਲ ਸਿੰਘ ਘਨੌਰ ਪਹਿਲਾਂ ਵੀ ਇੱਥੇ ਤਾਂ MLA ਰਹੇ ਆ, ਪਹਿਲਾਂ ਵਜ਼ੀਰ ਰਹੇ ਆ, ਕਦੇ ਨਹੀਂ ਕਿਸੇ MLA ਨੇ ਮੈਂ ਰੋਕਿਆ। ਕੋਈ MLA ਦੀ ਕਿਸੇ ਨੇ ਵੀ, ਚਾਹੇ ਉਹਦੇ ਅਕਾਲੀ ਦਲ ਦੀ 10 ਸਾਲ ਸਰਕਾਰ ਰਹੀ ਹੈ, MLA ਸੀ, ਕੋਈ ਕਾਗਜ਼ ਭਰਨ ਤੋਂ ਨਹੀਂ ਕਿਸੇ ਨੇ ਰੋਕਿਆ, ਅੱਜ ਕਿਉਂ ਰੋਕ ਰਹੇ ਨੇ? ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਇਹ ਜਿੰਨੇ ਚਾਰੇ ਪੰਜੇ, ਚਾਹੇ ਸਨੌਰ ਆ, ਚਾਹੇ ਸਮਾਣਾ, ਚਾਹੇ ਪਟਿਆਲਾ, ਕੋਹਲੀ ਸਾਹਿਬ ਨੇ ਸਾਡੇ, ਤੇ ਇਹਨਾਂ ਨੇ ਕਿਸੇ ਬੰਦੇ ਨੂੰ ਕਾਗਜ਼ ਨਹੀਂ ਭਰੇ ਤੇ ਫਾਈਲਾਂ ਖੋਹੀਆਂ, ਫਾਈਲਾਂ ਪਾੜੀਆਂ, ਬੁਰਾ ਬੇਇੱਜ਼ਤੀਆਂ ਕਰੀਆਂ, ਜਲਾਲਤ ਕਰੀ ਆ। ਜਿਹੜੇ ਸਾਡੇ ਸ਼ਹਿਰਾਂ 'ਚ ਕੀ ਹੁੰਦੇ ਆ, ਮਹਾਜਨ ਲੋਕ ਹੁੰਦੇ ਆ, ਮਹਾਜਨ ਲੋਕ ਲੜਾਈ ਝਗੜਿਆਂ ਤੋਂ ਡਰਦੇ ਆ।
ਇਹਨਾਂ ਨੇ ਉਹਨਾਂ ਦੀ ਵੀ ਸ਼ਰਮ ਨਹੀਂ ਕਰੀ, ਮਹਾਜਨਾਂ ਦੀ ਸ਼ਰਮ ਨਹੀਂ ਕਰੀ। ਇਹਨਾਂ ਨੇ ਧੀਆਂ ਭੈਣਾਂ ਸੀ ਜਿਹੜੀਆਂ ਸਾਡੀਆਂ, ਦੇਖੋ ਜੇ ਸਾਡੇ 11 ਸੀਟਾਂ ਹੈਗੀਆਂ, 6 ਲੇਡੀ ਨੇ ਸਾਡੇ ਕਾਗਜ਼ ਭਰਨੇ ਸੀ। ਜਿਹੜੀਆਂ ਲੇਡੀ ਸੀ, ਇਹਨਾਂ ਨੇ ਲੇਡੀ ਦੀ ਵੀ ਸ਼ਰਮ ਨਹੀਂ ਕਰੀ, ਉਹਨਾਂ ਨੂੰ ਵੀ ਵਿਚਾਰੇ ਨੂੰ ਅੰਦਰ ਵੜ ਕੇ ਜਿਵੇਂ ਜਲਾਲਤ ਕਰੀ ਹੁੰਦੀ ਹੈ ਨਾ, ਕਮਰੇ 'ਚ ਬੰਦ ਕਰਕੇ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੂੰ ਕਹਿੰਦੇ ਵੀ ਇੱਕ ਇੱਕ ਬੰਦੇ ਸੀ ਕਾਗਜ਼ ਲਿਜਾਂਦੇ ਸੀ, ਦੂਜੇ ਕਮਰੇ 'ਚ ਬਿਠਾ ਦਿੰਦੇ ਸੀ, ਪਰ ਐਸਡੀਐਮ ਦੇ ਕਮਰੇ 'ਚ ਕੋਈ ਜਾਣ ਹੀ ਨਹੀਂ ਦਿੱਤਾ। ਇੱਕ ਸਾਡੇ ਬੰਦਿਆਂ ਨੂੰ, ਹਾਂ, ਇੱਕ ਮਤਲਬ ਸ਼ਰਮਾ 2 ਨੰਬਰ ਵਾਰਡ ਦੇ ਸਾਡੇ ਕੈਂਡੀਡੇਟ ਸੀ।
ਅੱਛਾ, ਤੁਹਾਡੇ ਬੰਦੇ ਆ ਤੁਹਾਡੇ ਨਾਲ ਖੜੇ ਆ। ਇਹ ਸਾਥੀ ਨੇ ਕਾਂਗਰਸ ਦੇ ਵਾਰਡ ਨੰਬਰ 2 ਨਗਰ ਪੰਚਾਇਤ ਘਨੌਰ ਤੋਂ ਇਹ ਕਾਗਜ਼ ਭਰਨ ਗਏ ਸੀ ਔਰ ਇਹਨਾਂ ਤੋਂ ਪੁੱਛਦੇ ਹਾਂ ਕਿ ਆਖਰ ਜੇ ਅੰਦਰ ਚਲੇ ਗਏ ਸੀ, ਕਾਗਜ਼ ਭਰਨ ਕਿਉਂ ਨਹੀਂ ਦਿੱਤੇ ਗਏ? ਤੁਸੀਂ ਜਦੋਂ ਅੰਦਰ ਹੀ ਚਲੇ ਗਏ ਸੀਗੇ ਕਾਗਜ਼ ਭਰਨ, ਫਿਰ ਕੀ ਹੋਇਆ? ਫਿਰ ਤੁਹਾਨੂੰ ਕੀ ਕਹਿੰਦੇ?
ਨਹੀਂ, ਉਹ ਬਿਲਕੁਲ ਕਾਗਜ਼ ਭਰਨ ਵਾਲੀ ਥਾਂ 'ਤੇ ਨਹੀਂ ਲੈ ਕੇ ਗਏ ਸਾਨੂੰ, ਉਸ ਤੋਂ ਥੋੜ੍ਹੀ ਜਿਹੀ ਦੂਰੀ 'ਤੇ ਇੱਕ ਦਫ਼ਤਰ ਸੀਗਾ, ਉਹਦੇ ਅੰਦਰ ਕਮਰੇ ਦੇ ਅੰਦਰ ਹੀ ਸਾਨੂੰ ਬਿਠਾਤਾ।
ਕੌਣ ਲੈ ਕੇ ਗਿਆ ਸੀ?
ਪੁਲਿਸ ਵਾਲੇ ਜਿੰਨੇ ਵੀ ਇੰਸਪੈਕਟਰ ਸੀਗੇ, ਸ਼ੰਭੂ ਵਾਲੇ ਸੀਗੇ।
ਤੁਹਾਨੂੰ ਕੀ ਕਹਿ ਕੇ ਲੈ ਕੇ ਗਏ ਸੀ?
ਵੀ ਤੁਹਾਡੇ ਕਾਗਜ਼ ਭਰਾਉਂਦੇ ਹਾਂ ਅਸੀਂ, ਥੋੜ੍ਹੀ ਵੇਟ ਕਰੋ ਤੁਸੀਂ।
ਅੱਛਾ, ਤੁਹਾਨੂੰ ਅੰਦਰ ਲੈ ਗਏ, ਫਿਰ ਅੰਦਰ ਲਿਆ ਕੇ ਇੱਕ ਪਾਸੇ ਬਿਠਾਤਾ?
ਹਾਂਜੀ। ਅੰਦਰ ਲਿਆ, ਇੱਕ ਪਾਸੇ ਕਮਰੇ 'ਚ, ਬਾਹਰੋਂ ਲੋਕ ਕਰਤੇ ਅਤੇ ਅੰਦਰ ਬਿਠਾਤੇ।
ਅੱਛਾ, ਜਿੰਨੇ ਤੁਹਾਡੇ ਕੈਂਡੀਡੇਟ ਸੀ ਉਹਨਾਂ ਨੂੰ ਅੰਦਰ ਬਿਠਾ ਕੇ ਪੁਲਿਸ ਨੇ ਬਾਹਰੋਂ ਲੌਕ ਕਰਤਾ।
ਲੋਕ ਕਰਤਾ।
ਕਿੰਨੇ ਕੈਂਡੀਡੇਟ ਸੀ ਤੁਸੀਂ? ਬਾਕੀ ਤੁਸੀਂ ਹੋ ਸੀ ਕਾਂਗਰਸ ਦੇ ਜਾਂ ਬਾਕੀ ਹੋਰ ਵੀ ਸੀ?
ਨਹੀਂ, ਕਾਂਗਰਸ ਔਰ ਬੀਜੇਪੀ ਦੇ ਰਲ ਕੇ 16 ਕੁ ਕੈਂਡੀਡੇਟ ਸੀ ਅਸੀਂ।
ਅੱਛਾ, ਤੇ ਕਾਂਗਰਸ ਤੇ ਬੀਜੇਪੀ ਦੇ ਉੱਤੇ ਕੈਂਡੀਡੇਟਾਂ ਨੂੰ ਬਿਠਾ ਲਿਆ ਅੰਦਰ ਤੇ ਬਾਕੀ ਜਿਹੜੇ ਕਾਗਜ਼ ਭਰਦੇ ਰਹੇ Aam Aadmi Party ਦੇ?
ਉਹ ਅੰਦਰ ਪਹਿਲਾਂ ਹੀ ਆਪਣੇ ਫੋਰਮ ਫਿਲ ਕਰ ਰਹੇ ਸੀ।
ਅੱਛਾ, ਤੁਹਾਨੂੰ ਨਹੀਂ ਉਸ ਤੱਕ ਜਾਣ ਦਿੱਤਾ ਗਿਆ।
ਨਹੀਂ।
ਤੇ ਜਦੋਂ ਟਾਈਮ ਪੂਰਾ ਹੋ ਗਿਆ ਫਿਰ ਤੁਹਾਨੂੰ ਪੁਲਿਸ ਕੀ ਕਹਿੰਦੀ?
ਪੁਲਿਸ ਕਹਿ ਰਹੇ ਵੀ ਹੁਣ ਟਾਈਮ ਪੂਰਾ ਹੋ ਗਿਆ, ਹੁਣ ਤੁਸੀਂ ਜਾ ਸਕਦੇ ਹੋ।
ਤੇ ਤੁਸੀਂ ਗੱਲ ਨਹੀਂ ਕੀਤੀ ਵੀ ਸਾਡੇ ਤਾਂ ਕਾਗਜ਼ ਨਹੀਂ ਭਰੇ ਗਏ?
ਗੱਲ ਅਸੀਂ 2:45 ਵਜੇ ਉਹਨਾਂ ਨੂੰ ਕਿਹਾ ਸੀਗਾ ਵੀ ਟਾਈਮ ਹੋ ਰਿਹਾ, ਸਾਨੂੰ ਜਾਣ ਦਿਓ। ਕਹਿੰਦੇ ਨਹੀਂ, ਹੁਣੇ ਸਾਨੂੰ ਹੁਕਮ ਨਹੀਂ ਆਇਆ।
ਤੁਸੀਂ ਪੁੱਛਿਆ ਨਹੀਂ ਵੀ ਹੁਕਮ ਕਿਹਦੇ ਨਹੀਂ?
ਹੁਕਮ ਉਹ ਕਰੇ ਪਿੱਛੋਂ ਸਾਨੂੰ ਹੁਕਮ ਨਹੀਂ ਆ ਰਿਹਾ ਹੈਗਾ, ਹੁਣੇ ਤੁਹਾਨੂੰ ਜਾਣ ਨਹੀਂ ਦੇ ਸਕਦੇ। ਬਲਕਿ ਉਹਨਾਂ ਟਿਚਕਣੀਆਂ ਅੱਗੇ ਤੋਂ ਪਿੱਛੇ ਤੋਂ ਸਾਰੇ ਲੋਕ ਕਰਤੇ।
ਅੱਛਾ, ਤੁਹਾਨੂੰ ਬੰਦੀ ਬਣਾ ਲਿਆ ਇੱਕ ਤਰੀਕੇ ਨਾਲ।
ਹਾਂਜੀ ਹਾਂਜੀ।
MLA ਸਾਹਿਬ ਕਹਿੰਦੇ ਬੰਦੀ ਬਣਾ ਲਿਆ ਤੁਹਾਡੇ ਬੰਦਿਆਂ ਨੂੰ ਉੱਥੇ, ਤੁਹਾਨੂੰ ਪਤਾ ਨਹੀਂ ਲੱਗਿਆ ਬਾਹਰ?
ਨਹੀਂ ਨਹੀਂ, ਅਸੀਂ ਦੂਰ ਸੀ ਨਾ ਜੀ, 500 ਮੀਟਰ ਤੇ ਸੀ।
ਹਾਂ ਤੁਹਾਨੂੰ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ ਗਿਆ।
ਉੱਥੇ ਤੱਕ ਇਹਨਾਂ ਦੇ ਫੋਨ ਬਾਹਰ ਰਖਾ ਲਏ, ਉਹਨਾਂ ਦੇ ਫੋਨ ਬਾਹਰ ਰਖਾ ਲਏ, ਕੋਈ ਮੈਸੇਜ ਨਹੀਂ ਜਾਣਦੇ ਆ। ਜਦੋਂ ਪੁਲਿਸ 150-200 ਬੰਦਾ ਪੁਲਿਸ ਦਾ ਖੜਿਆ, ਇੰਸਪੈਕਟਰ ਖੜੇ ਆ, ਇਹਨਾਂ ਨੇ ਬੀਜੇਪੀ ਦੇ ਵੀ ਕੈਂਡੀਡੇਟ ਕਮਰੇ 'ਚ ਵੜਤੇ, 11 ਬੰਦੇ ਸਾਡੇ ਵੜਤੇ, ਇੱਕ ਦੋ ਅਕਾਲੀ ਦਲ ਦੇ ਉਹ ਵੀ ਵਿੱਚ ਵੜਤਾ। ਬਾਹਰੋਂ ਵੀ ਚਟਕਣੀਆਂ ਲਾਦੀਆਂ, ਅੰਦਰ ਪੁਲਿਸ ਵਾਲੇ ਬਹਿ ਗਏ ਵੀ ਕੋਈ ਗੱਲ ਨਾ ਕਰ ਸਕੇ, ਕਿਸੇ ਨੂੰ ਮੈਸੇਜ ਤੱਕ ਭਿਣਕ ਨਹੀਂ ਪੈਣ ਦੇ ਇਹਨਾਂ ਨੇ। ਜੇ ਸਾਨੂੰ ਮਾੜਾ ਪਤਾ ਲੱਗ ਜਾਂਦਾ ਵੀ ਇਹ ਬੰਦੀ ਬਣਾਏ ਹੋਏ ਆ, ਅਸੀਂ ਛਾਲ ਮਾਰ ਕੇ ਆਪਣੇ ਬੰਦੇ ਛੁਡਾਉਂਦੇ। ਸਾਨੂੰ ਤਾਂ ਇਹ ਵੀ ਸਾਡੇ ਬੰਦੇ ਕਾਗਜ਼ ਭਰ ਰਹੇ ਨੇ, ਅਸੀਂ ਤਾਂ ਆਰਾਮ ਨਾਲ ਬਾਹਰ ਖੜੇ ਹਾਂ। ਜਿੱਥੇ ਸਾਨੂੰ ਨਾਕੇ ਤੇ ਰੋਕਿਆ ਸੀ ਪੁਲਿਸ ਨੇ, ਇੰਸਪੈਕਟਰ ਸਾਹਿਬ ਨੇ ਸਾਡੇ ਸਾਹਮਣੇ ਖੜੇ ਸੀ ਤਿੰਨ ਚਾਰ ਇੰਸਪੈਕਟਰ, ਉਹ ਕਹਿੰਦੇ ਤੁਹਾਡੇ ਬੰਦੇ ਕਾਗਜ਼ ਭਰ ਕੇ ਆਉਣਗੇ, ਅਸੀਂ ਇੱਥੇ ਆ ਕੇ ਤੁਹਾਨੂੰ ਬੰਦੇ ਸੰਭਾਲ ਦੇਣੇ ਜੀ, ਇੱਥੋਂ ਹੀ ਲੈ ਕੇ ਗਏ ਆ। ਪਰ ਜਦੋਂ ਬੰਦੇ ਦੇਖਿਆ ਵੀ 3:30 ਵੱਜ ਗਏ, ਨਾਅਰੇ ਲਾਉਂਦੇ ਆ ਰਹੇ ਆ ਵੀ ਪੰਜਾਬ ਸਰਕਾਰ ਮੁਰਦਾਬਾਦ, ਵੀ ਸਾਨੂੰ ਤਾਂ ਕਾਗਜ਼ ਨਹੀਂ ਭਰਨਦੇ, ਸਾਨੂੰ ਬੰਦੀ ਬਣਾ ਕੇ ਰੱਖਿਆ। ਉਹ ਉਦੋਂ ਛੱਡਣ ਤੋਂ ਬਾਅਦ ਸਾਨੂੰ ਪਤਾ ਲੱਗਿਆ। ਫਿਰ ਅਸੀਂ ਜੇ ਗੱਲ ਕੀਤੀ, ਉਹ ਕਹਿੰਦੇ ਅਸੀਂ ਤਾਂ ਬਣਾਏ ਨਹੀਂ ਜੀ, ਇਹ ਆਪ ਹੀ ਨਹੀਂ ਕਾਗਜ਼ ਭਰ ਕੇ। ਮੈਂ ਕਾਗਜ਼ ਕਿਉਂ ਨਹੀਂ ਭਰਨਗੇ? ਤੁਹਾਡੇ ਸਾਹਮਣੇ ਤੁਸੀਂ ਫਾਈਲਾਂ ਲੈ ਕੇ ਗਏ ਇਹਨਾਂ ਦੀ, ਤੁਸੀਂ ਐਸਡੀਐਮ ਤੱਕ ਜਾਣ ਹੀ ਨਹੀਂ ਦਿੱਤਾ, ਉੱਥੇ ਕੈਮਰੇ ਲੱਗੇ ਹੋਏ ਸੀ। ਉਹਨਾਂ ਨੇ ਬੜੀ ਚਾਲ ਖੇਡੀ ਵੀ ਜੇ ਕੈਮਰਿਆਂ 'ਚ ਇਹ ਬੰਦੇ ਆ ਗਏ ਨਾ ਤੇ ਫਿਰ ਸਾਨੂੰ ਜਵਾਬ ਤਲਬੀ ਹੋ ਜੂਗੀ। ਇੱਥੇ ਨਾਲ ਉੱਥੇ ਕਮੇਟੀ ਦਾ ਦਫ਼ਤਰ ਆ, ਕਮੇਟੀ ਦੇ ਦਫ਼ਤਰ ਜਿਹੜਾ ਪ੍ਰਧਾਨ ਦਾ ਕਮਰਾ ਹੈਗਾ ਸੀ, ਉਸੇ 'ਚ ਬਿਠਾ ਕੇ ਇਹਨਾਂ ਨੂੰ MCA ਨੂੰ ਜਿਹੜੇ ਕਾਗਜ਼ ਭਰਨੇ ਸੀ ਤੇ ਪਹਿਲਾਂ MC ਬੈਠਦੇ ਸੀ ਮੀਟਿੰਗਾਂ ਤੇ, ਉਸੇ ਦਿਨ ਉਹ ਬੰਦੀ ਬਣਾ ਲਿਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਕਦੇ ਵੀ ਅੱਜ ਤੱਕ ਜਦੋਂ ਦੀ ਕਮੇਟੀ ਬਣੀ ਆ ਜਾਂ ਜਦੋਂ ਵੀ ਕਾਰਪੋਰੇਸ਼ਨ ਕਮੇਟੀਆਂ ਚੋਣਾਂ ਹੋਣ ਲੱਗੀਆਂ, ਮੈਂ ਵੀ 30-35 ਸਾਲ ਦਾ ਮੈਨੂੰ ਪੋਲੀਟੀਕਲ ਤਜਰਬਾ ਹੈਗਾ, ਕਦੇ ਵੀ ਇਹੋ ਜਿਹਾ ਕੰਮ ਅੱਜ ਤੱਕ ਨਾ ਹੋਇਆ, ਨਾ ਕਿਸੇ ਨੇ ਕੀਤਾ।
ਤੇ ਹੁਣ MLA, ਮਾਫ ਕਰਨਾ, ਸਾਬਕਾ MLA ਸਾਹਿਬ, ਹੁਣ ਮਦਨ ਲਾਲ ਜੀ, ਅੱਗੇ ਤੁਹਾਡੀ ਕੀ ਪਲੈਨਿੰਗ ਹੈ? ਕਿਵੇਂ ਤੁਸੀਂ ਅੱਜ ਗਾਂਧੀ ਸਾਹਿਬ ਵੀ ਪ੍ਰੈਸ ਕਾਨਫਰੰਸ ਕਰ ਰਹੇ, ਤੁਹਾਡੇ ਪ੍ਰਧਾਨ ਵੀ ਪਟਿਆਲੇ ਸੀ, ਉਹ ਕਹਿੰਦੇ ਸੀ ਸੁਪਰੀਮ ਕੋਰਟ ਤੱਕ ਦਾ ਰੁਖ ਕਰਾਂਗੇ।
ਅੱਜ ਬਾਜਵਾ ਸਾਹਿਬ ਨੇ ਵੀ ਇਲੈਕਸ਼ਨ ਕਮਿਸ਼ਨ ਨੂੰ ਮਿਲਿਆ। ਪਹਿਲਾਂ ਹਾਈ ਕੋਰਟ 'ਚ ਗਏ ਸੀ ਸਾਡੇ ਬੰਦੇ, ਉਹ ਕਹਿੰਦੇ ਪਹਿਲਾਂ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲੋ। ਅੱਜ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਆ, ਫਿਰ ਅਸੀਂ ਹਾਈ ਕੋਰਟ ਜਾਵਾਂਗੇ। ਜੇ ਹਾਈ ਕੋਰਟ 'ਤੇ ਵੀ ਸਾਨੂੰ ਨਾ ਕੁਛ ਮਿਲਿਆ ਤਾਂ ਸੁਪਰੀਮ ਕੋਰਟ ਜਾਵਾਂਗੇ। ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ। ਜੋ ਇਹਨਾਂ ਨੇ ਸਾਡੇ ਧੱਕੇ ਨਾਲ ਜੋ ਨੰਗਾ ਨਾਚ ਅੱਜ ਦੇਖੋ, ਇੱਕ ਵੋਟ ਪਾਉਣ ਦਾ ਅਧਿਕਾਰ ਹੀ ਖੋਹ ਲਿਆ। ਚੋਣਾਂ ਕਾਹਦੇ ਵਾਸਤੇ ਨੇ? ਹਰ ਇੱਕ ਵੋਟ ਬੰਦੇ ਨੇ ਵੋਟ ਪਾਉਣੀ ਆ ਜਾ ਕੇ। ਜਿਹੜੀ ਵੋਟ ਸਾਨੇ ਹਜ਼ਾਰਾਂ ਕੁਰਬਾਨੀਆਂ ਦੇ ਕੇ ਸਾਡਾ ਦੇਸ਼ ਆਜ਼ਾਦ ਕਰਾਇਆ, ਵੀ ਜਿਹੜੀ ਸਾਡੀ ਵੋਟ ਪਾਉਣ ਦੀ ਸ਼ਕਤੀ ਉਹ ਖੋਹ ਲਈ ਇਹਨਾਂ ਨੇ, ਇੱਕ ਵੋਟ ਹੀ ਨਹੀਂ ਪਾਉਣ ਦਿੱਤੀ, ਆਪਣੇ ਇਕੱਲੇ ਕੈਂਡੀਡੇਟ ਜਿਤਾ ਕੇ।
ਜਦੋਂ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ ਫਿਰ ਕੀ?
ਆਹ ਜਦੋਂ ਵੋਟ ਕੌਣ ਪਾਉਣ ਜਾਊਗਾ ਜੀ, ਜਦੋਂ ਉਹਨਾਂ ਦੇ 11 ਕੈਂਡੀਡੇਟ ਰਹਿ ਗਏ, ਬਾਕੀ ਇਸ ਨੂੰ ਕਾਗਜ਼ ਨਹੀਂ ਭਰਨ ਦੇ। ਇਹਦਾ ਮਤਲਬ ਸਾਡੀ ਵੋਟ ਜਿਹੜੀ ਪਾਵਰ ਸੀ ਸਾਡੀ ਖੋਹ ਲਈ ਲੋਕਾਂ ਤੋਂ।
ਬੋਲੀ ਬੋਲੀ ਬੋਲੀ।
ਜੇ ਵੋਟ ਪਾਉਂਦੇ ਕਿਸੇ ਨੂੰ, ਕਿਹਨੂੰ ਪਾਉਂਦਾ ਕਿਹਨੂੰ ਨਹੀਂ ਪਾਉਂਦਾ। ਇਸ ਕਰਕੇ ਕਹਿਣਾ ਇਹਨਾਂ ਨੇ ਤਾਂ ਪਤਾ ਨਹੀਂ ਕਿਹੋ ਜਿਹੀ ਸਰਕਾਰ ਬਣੀ ਆ, ਬਦਲਾਅ ਕਿਹੜਾ ਲੈ ਕੇ ਆਂਦਾ ਇਹਨਾਂ ਨੇ। ਜੋ ਕੇਜਰੀਵਾਲ ਝੂਠੇ ਸੁਪਨੇ ਦਿਖਾ ਰਿਹਾ ਸੀ, ਮੈਂ ਤਾਂ ਬਹਾਲ ਕਰੂੰਗਾ, ਮੈਂ ਸੰਵਿਧਾਨ ਦੀ ਰਾਖੀ ਕਰੂੰਗਾ, ਮੈਂ ਇਹ ਕਰੂੰਗਾ, ਇਹ ਸੰਵਿਧਾਨ ਦੀ ਰਾਖੀ ਆ ਵੀ ਵੋਟ ਪਾਉਣ ਦਾ ਅਧਿਕਾਰ ਹੀ ਖੋਹ ਲਿਆ ਤੁਹਾਡੇ ਤੋਂ। ਅੱਜ ਇੱਕ ਵੀ ਵਾਰਡ 'ਚ ਵੋਟ ਚੋਣਾਂ ਨਹੀਂ ਹੋ ਰਹੀਆਂ। ਮੈਂ ਕਹਿੰਦਾ ਤਿੰਨ ਪਾਰਟੀਆਂ ਹੈਗੀਆਂ, ਅਕਾਲੀ ਦਲ, BJP, Congress ਤੇ ਆਮ ਪਾਰਟੀ, ਚਾਰ ਪਾਰਟੀਆਂ ਤਕੜੀਆਂ, ਕਾਮਰੇਡ ਵੀ ਹੈਗੇ, ਕਿਸੇ ਬੰਦੇ ਨੂੰ ਨਹੀਂ ਕਾਗਜ਼ ਭਰਨ ਦਾ। ਇੱਕ ਵੀ ਚੋਣ 11 ਦੇ 11 ਵੱਟ।
ਇਹ ਤਾਂ ਸਾਫ਼ ਹੀ ਹੈ ਨਾ, ਜਿਹੜੇ ਇਹਨਾਂ ਦੇ ਸਾਰਿਆਂ ਦੇ ਭਰੇ ਗਏ, ਦੂਜਿਆਂ ਨੂੰ ਭਰ ਨਹੀਂ ਦਿੱਤੇ ਗਏ, ਇਹ ਤਾਂ ਫਿਰ ਸਾਫ਼ ਹੀ ਹੈ ਵੀ ਧੱਕੇਸ਼ਾਹੀ ਹੈ।
ਹਾਂ, ਨਹੀਂ, ਮੈਂ ਕਿ ਕਿਸੇ ਨੂੰ ਨਹੀਂ ਭਰਨ ਦਾ ਇੱਕ ਬੰਦੇ, ਚਾਹੇ ਸਨੌਰ ਆ, ਚਾਹੇ ਦੇਵੀਗੜ੍ਹ ਆ, ਪਟਿਆਲੇ ਵੀ ਕੀ ਭਰਨ ਦਾ ਆ।
ਉਹੀ ਮੈਂ ਗੱਲ ਕਰਦਾ।
ਪਟਿਆਲੇ ਵੀ ਆਪ ਜਿੰਨੇ ਕਿ ਇਹਨਾਂ ਨੂੰ ਲੋੜ ਸੀ ਉਹ ਤਾਂ ਇਹ ਬਣਾਈ ਗਏ, ਸਿਰਫ 24 ਕਾਗਜ਼ ਰਹਿ ਗਏ 60 ਚੋਂ 24 ਰਹਿ ਗਏ, 36 ਤਾਂ ਬਣਾਈ ਗਏ। ਇਸ ਕਰਕੇ ਇਹ ਤਾਂ ਸਾਰਾ ਕੁਝ ਛਿੱਕੇ ਤੇ ਟੰਗ ਕੇ ਆਮ ਪਾਰਟੀ ਦੀ ਸਰਕਾਰ ਨੇ ਇੱਕ ਨੰਗਾ ਨਾਚ ਜਿਹੜਾ ਪੋਲੀਟੀਕਲ ਕੀਤਾ, ਤੇ ਇਹਦਾ ਜਿਹੜਾ ਦੁੱਖ ਹਰੇਕ ਇਨਸਾਨ ਨੂੰ, ਜਿਹੜੇ ਚੰਗੇ ਮਹਾਜਨ ਲੋਕ ਨੇ, ਅਸੀਂ ਜਦੋਂ ਬਾਜ਼ਾਰ 'ਚ ਆਏ ਹਾਂ, ਲੋਕ ਕੋਠਿਆਂ 'ਤੇ ਖੜ੍ਹ ਖੜ੍ਹ ਦੇਖ ਰਹੇ ਸੀ ਵੀ ਯਾਰ ਇਹ ਹਾਲ ਕਰਤਾ ਸਰਕਾਰ ਨੇ, ਇਹਦੇ ਕਰਕੇ ਸਰਕਾਰ ਬਣਾਈ ਸੀ।
ਕੀਤਾ। ਬਿਲਕੁਲ ਬਿਲਕੁਲ
ਔਰ ਜਿੰਨੀਆਂ ਵੋਟਾਂ ਇਹਨਾਂ ਨੂੰ ਪਈਆਂ, ਜਿੰਨੀਆਂ ਸੀਟਾਂ ਇਹਨਾਂ ਨੂੰ ਮਿਲੀਆਂ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਪਾਰਟੀ ਨੂੰ ਵੋਟ ਪਈ ਹੋਵੇ ਜਿੰਨੇ ਪਰਸੈਂਟ ਇਹਨਾਂ ਨੂੰ ਵੋਟ ਪਈ ਹੈ।
ਬਿਲਕੁਲ ਬਿਲਕੁਲ।
ਪਰ ਇੰਨੀਆਂ ਵੋਟਾਂ ਲੈ ਕੇ ਜੋ ਵੋਟ ਦਾ ਹੀ ਅਧਿਕਾਰ ਲੋਕਾਂ ਤੋਂ ਖੋਹ ਰਹੇ ਨੇ, ਵੋਟਾਂ ਦਾ ਕਰਨਾ ਕੁਛ ਨਹੀਂ, ਸਿਰਫ ਵੋਟ ਪਾਉਣ ਦਾ ਅਧਿਕਾਰ ਵੀ ਲੋਕਾਂ ਤੋਂ ਖੋਹ ਲਿਆ। ਫਿਰ ਇਸ ਤੋਂ ਬਾਅਦ ਕੀ ਸਰਕਾਰ ਕਰੂਗੀ? ਮੈਂ ਤਾਂ ਕਹਿੰਦਾ ਵੀ ਇਹੋ ਜਿਹੀ ਨਿਕੰਮੀ ਸਰਕਾਰ, ਨਾ ਇਹੋ ਜਿਹੇ ਨਿਕੰਮੇ MLA। ਅੱਜ ਤੁਸੀਂ ਮੇਰੇ ਇਲਾਕੇ ਚੱਲੋ, ਪੂਰਾ ਦਿਨ ਰਾਤ ਮਾਈਨਿੰਗ ਦਾ ਕੰਮ ਚੱਲ ਰਿਹਾ, ਸੱਟੇ ਦੜੇ ਦਾ ਕੰਮ ਚੱਲ ਰਿਹਾ, ਨਸ਼ਾ ਇੰਨਾ ਵਿਕ ਰਿਹਾ, ਘਰ ਘਰ ਨਸ਼ਾ ਡਿਲੀਵਰੀ ਕਰਾ ਰਹੇ ਨੇ ਲੋਕ। ਅਸੀਂ ਤਾਂ ਅਕਾਲੀਆਂ ਨੂੰ ਬਦਨਾਮ ਕਰਦੇ ਰਹੇ ਨਾ ਵੀ ਅਕਾਲੀ ਦਲ ਇਹ ਕਰਦਾ ਉਹ ਕਰਦਾ, ਜੋ ਅਕਾਲੀ ਦਲ ਤੇ ਕਦੇ ਇੰਨਾ ਨਹੀਂ ਹੋਇਆ ਸੀ ਜਿੰਨਾ ਅੱਜ ਹੈਗਾ। ਜੋ ਅੱਜ ਅਸੀਂ ਇਹ ਦੇਖ ਰਹੇ ਨਾ ਵੀ ਨਸ਼ਾ ਘਰ ਘਰ, ਘਰ ਘਰ ਸ਼ਰਾਬ ਦੀ ਡਿਲੀਵਰੀ, ਦਿਨ ਰਾਤ ਸੜਕਾਂ ਤੋੜਤੀਆਂ ਟਿੱਪਰਾਂ ਨੇ, ਕੋਈ ਸੁਣਾਈ ਨਹੀਂ। ਅਸੀਂ ਬਥੇਰੇ ਦੋ ਚਾਰ ਵਾਰੀ ਗਏ, ਰੌਲਾ ਰੂਲਾ ਪਾਇਆ, ਝੂਠੀਆਂ ਡੀਸੀ ਸਾਹਿਬ ਨੂੰ ਫੋਨ ਕਰਦੇ ਹਾਂ, ਡੀਸੀ ਸਾਹਿਬ ਕਹਿ ਦਿੰਦੇ ਆ ਜੀ ਇਹਨਾਂ ਕੋਲ ਤਾਂ ਸਾਰਾ ਇਹ ਤਾਂ ਇਹਨਾਂ ਕੋਲ ਮਾਈਨਿੰਗ ਦੇ ਇਹਨਾਂ ਨੇ ਕਰਾਈ ਹੋਈ ਆ, ਫਲਾਣਾ ਕਰਾਇਆ ਹੋਇਆ, ਸਭ ਝੂਠ ਬੋਲਦੇ ਨੇ। ਦਿਨ ਰਾਤ ਰਾਤਾਂ ਨੂੰ ਟਿੱਪਰ ਚੱਲ ਰਹੇ ਨੇ, ਸੱਟਾ ਬਾਜ਼ਾਰ, ਨਸ਼ਾ, ਜੋ ਕਦੇ ਕੰਮ ਨਹੀਂ ਹੋਇਆ ਸੀ ਅੱਜ ਉਹ ਵੀ ਕੰਮ ਹੋ ਰਿਹਾ। ਬਿਲਕੁਲ ਸਰਕਾਰ ਬਿਲਕੁਲ ਫੇਲ ਆ। ਮੈਂ ਤਾਂ ਸਿੱਧੂ ਸਾਹਿਬ ਤੁਹਾਨੂੰ ਵੀ ਕਹੂੰਗਾ, ਇੱਕ ਵਾਰੀ ਜ਼ਰੂਰ ਸਾਡੇ ਤੇ ਭਰੋਸਾ ਨਾ ਕਰਿਓ, ਇੱਕ ਵਾਰੀ ਤੁਸੀਂ ਆਪ ਜਾ ਕੇ ਦੇਖੋ ਵੀ ਕੀ ਹਾਲ ਆ ਇਲਾਕੇ ਦਾ। ਇੱਕ ਵਾਰੀ ਤੁਸੀਂ ਆਪ ਜਾ ਕੇ, ਰਾਤ ਨੂੰ ਜਾਓ ਕਦੇ ਦਿਨੇ ਜਾਓ, ਤੁਸੀਂ ਤਾਂ ਸਾਰੇ ਘੁੰਮਦੇ ਹੀ ਹੋ ਦਿਨ ਰਾਤ, ਪਰ ਇੱਕ ਵਾਰੀ ਮੇਰੇ ਹਲਕੇ ਘਨੌਰ 'ਚ ਜਾ ਕੇ ਦੇਖ ਲਓ ਵੀ ਕਿਵੇਂ ਮਾਈਨਿੰਗ ਚੱਲ ਰਹੀ ਹੈ ਦਿਨ ਰਾਤ, ਕਿਵੇਂ ਸੱਟੇ ਦੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਜਿਹੜੀਆਂ ਕਦੇ ਕਿਸੇ ਨੇ ਖੋਲ੍ਹੀਆਂ ਨਹੀਂ, ਅੱਜ ਉਹਨਾਂ ਨੇ ਉਹ ਵੀ ਖੋਲ੍ਹੀਆਂ ਹੋਈਆਂ, ਕਿਵੇਂ ਸਾਡੇ ਨਸ਼ਾ ਵਿਕ ਰਿਹਾ। ਇਹ ਤਾਂ ਮੈਂ ਕਹੂੰਗਾ ਇੱਕ ਕੋਈ ਚੈਨਲ ਮਾ ਦਮ ਨਹੀਂ ਰਿਹਾ, ਕੋਈ ਚੈਨਲ ਰਹਿ ਗਿਆ ਦਮ ਵਾਲਾ ਜਿਹੜਾ ਅੱਜ ਖਬਰ ਲਾ ਰਿਹਾ। ਕੋਈ ਖਬਰ ਨਹੀਂ ਇਹਨਾਂ ਦੀ ਲੱਗ ਰਹੀ, ਕੋਈ ਇਹਨਾਂ ਦੇ ਖਿਲਾਫ ਬੋਲਦਾ ਨਹੀਂ। ਕੀ ਕਰਦੇ ਨੇ, ਕਿਵੇਂ ਡਰਾਇਆ ਪ੍ਰੈਸ ਨੂੰ, ਕਿਵੇਂ ਮੀਡੀਆ ਇਹਨਾਂ ਨੇ ਡਰਾਇਆ, ਕਿਵੇਂ ਇਹਨਾਂ ਨੇ ਕੀ ਕੀਤਾ ਮੀਡੀਆ ਨੂੰ। ਅੱਜ ਇਹਨਾਂ ਦੀ ਕੋਈ ਵੀ ਖਬਰ ਲਾਉਣ ਨੂੰ ਹਿੰਮਤ ਨਹੀਂ ਰੱਖਦਾ। ਪਰ ਮੈਂ ਕਹੂੰਗਾ ਤੁਸੀਂ ਬਹੁਤ ਹਿੰਮਤ ਵਾਲੇ ਹੋ, ਜੱਟ ਹੋ, ਦਲੇਰ ਹੋ, ਪਰ ਇੱਕ ਵਾਰੀ ਹਾਲ ਚਾਲ ਕੇ ਦੇਖੇ, ਜੋ ਤੁਸੀਂ ਦੇਖੋਗੇ ਉਸ ਤੋਂ ਘੱਟ ਹੀ ਬੋਲਿਓ, ਲਿਖਿਓ, ਪਰ ਇੱਕ ਵਾਰੀ ਦੇਖ ਜ਼ਰੂਰ ਆਓ।
ਬਿਲਕੁਲ, ਆਪਾਂ ਹੁਣ ਨਜ਼ਰ ਬਣਾ ਕੇ ਰੱਖਾਂਗੇ ਪੂਰੇ ਘਨੌਰ ਹਲਕੇ ਤੇ ਗੱਲਬਾਤ ਜਿਹੜੀ ਲੋਕਾਂ ਸਾਹਮਣੇ ਸੱਚਾਈ ਜਿਹੜੀ ਲੈ ਕੇ ਆਵਾਂਗੇ। ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਸਿੱਧੂ ਸਾਹਿਬ, ਸਾਨੂੰ ਤੁਹਾਡੇ ਤੇ ਮਾਣ ਆ, ਤੁਹਾਡੇ ਤੇ ਆਸ ਵੀ ਆ। ਇੱਕ ਸੱਚੇ ਸੁੱਚੇ ਪੱਤਰਕਾਰ ਬਹੁਤ ਘੱਟ ਰਹਿ ਗਏ ਜਿਹੜੇ ਆਪਣੇ ਦਮ ਤੇ ਆਪਣੀ ਪੱਤਰਕਾਰੀ ਕਰਦੇ ਆ, ਉਹਨਾਂ ਚੋਂ ਤੁਸੀਂ ਵੀ ਕਹਿ ਗਏ। ਪਰ ਮੈਂ ਕਹੂੰਗਾ ਇੱਕ ਵਾਰੀ ਜ਼ਰੂਰ ਸੱਚਾਈ ਮੇਰੇ ਹਲਕੇ ਦੇਖੋ, ਲੋਕਾਂ ਦੇ ਸਾਹਮਣੇ ਲਿਆਓ। ਤੁਹਾਡਾ ਬਹੁਤ ਧੰਨਵਾਦ, ਜੈ ਹਿੰਦ।
ਤਾਂ ਇਹ ਸਨ ਸਾਬਕਾ MLA Madan Lal Ghanaur ਜੀ, ਜਿਨ੍ਹਾਂ ਨੇ ਪੂਰੇ ਹਾਲਾਤ ਜਿਹੜੇ ਬਿਆਨ ਕੀਤੇ ਆ, ਜਿਸ ਤਰੀਕੇ ਦੇ ਨਾਲ ਪਟਿਆਲੇ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਔਰ ਉਹਨਾਂ ਨੇ ਇਹ ਸਖਤ ਚੇਤਾਵਨੀ ਦਿੱਤੀ ਹੈ ਸਰਕਾਰ ਨੂੰ ਕਿ ਇੱਦਾਂ ਦਾ ਕੋਈ ਚੱਲੇਗਾ ਨਹੀਂ। ਔਰ ਹੁਣ ਕਾਂਗਰਸ ਨੇ ਵੀ ਅੱਜ ਇਹ ਗੱਲ ਕਹੀ ਹੈ ਕਿ ਅਸੀਂ ਸੁਪਰੀਮ ਕੋਰਟ ਤੱਕ ਇਸ ਧੱਕੇ ਦੇ ਖਿਲਾਫ ਜਾਵਾਂਗੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, Jalalpur.